ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਅੱਜ ਅਸੀਂ ਪਹੁੰਚੇ ਹਾਂ ਘੱਗਰ ਦਰਿਆ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਘੱਗਰ ਦਰਿਆ ਹੈ ਜਿਹੜਾ ਪੂਰਾ ਭਰ ਕੇ ਚੱਲ ਰਿਹਾ ਹੈ, ਪਰ ਕੱਲ੍ਹ ਨਾਲੋਂ ਇਹ ਘੱਗਰ ਹੈ ਜਿਹੜਾ ਘੱਟੋ ਘੱਟ 2 ਫੁੱਟ ਨੀਚੇ ਉਤਰ ਚੁੱਕਿਆ ਹੈ, ਜਿਸ ਨਾਲ ਲੋਕਾਂ ਨੂੰ ਕੁਛ ਸੁੱਖ ਦਾ ਸਾਹ ਆਇਆ ਹੈ, ਕਿਉਂਕਿ ਘੱਗਰ ਪੂਰਾ ਕੰਢਿਆਂ ਤੱਕ ਭਰ ਕੇ ਚੱਲ ਰਿਹਾ ਸੀ, ਜਿਸ ਦੇ ਨਾਲ ਕਿਸਾਨਾਂ ਨੂੰ, ਜਿਨ੍ਹਾਂ ਦੀਆਂ ਅੱਜ ਫਸਲਾਂ ਬੱਲੀਆਂ ਕੱਢ ਰਹੀਆਂ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਸੀ ਕਿ ਘੱਗਰ ਹੈ ਜਿਹੜਾ ਜੇਕਰ ਪਾਣੀ ਵੱਧ ਹੈ ਤਾਂ ਹੁਣ ਨਾ ਟੁੱਟ ਜੇ, ਹੁਣ ਨਾ ਟੁੱਟ ਜੇ। ਤੇ ਪਾਣੀ ਦੀ ਰਫ਼ਤਾਰ ਹੈ ਜਿਹੜੀ ਬਹੁਤ ਜ਼ਿਆਦਾ ਹੈ ਇਸ ਟਾਈਮ। ਤੇ ਜੇਕਰ ਗੱਲ ਕਰੀਏ ਸਤਲੁਜ ਤੇ ਬਿਆਸ ਦਰਿਆ ਦੀ, ਬਿਆਸ ਦਰਿਆ ਤੇ ਸਤਲੁਜ ਦਰਿਆ ਨੇ ਜਿਹੜੇ ਪੂਰੇ ਭਰੇ ਚੱਲ ਰਹੇ ਨੇ ਤੇ ਸ਼ਾਹਕੋਟ ਦੇ ਕੋਲੋਂ ਸਤਲੁਜ ਦਰਿਆ ਹੈ ਜਿਹੜਾ ਟੁੱਟ ਵੀ ਚੁੱਕਿਆ ਹੈ, ਜਿਸ ਨੇ ਕਿ ਕਾਫੀ ਨੁਕਸਾਨ ਕੀਤਾ ਹੈ। ਕਿਸਾਨਾਂ ਵੱਲੋਂ, ਇਲਾਕੇ ਦੇ ਲੋਕਾਂ ਵੱਲੋਂ ਖੁਦ ਉਸ ਦਰਿਆ ਦੇ ਉੱਤੇ ਬੰਨ੍ਹ ਮਾਰਿਆ ਜਾ ਰਿਹਾ ਹੈ ਤੇ ਬੰਨ੍ਹ ਕੱਲ੍ਹ ਤਕਰੀਬਨ ਵੱਸ ਦੇ ਵਿੱਚ ਕਰ ਲਿਆ ਸੀ ਕਿਸਾਨਾਂ ਵੱਲੋਂ। ਸਰਕਾਰੀ ਕੋਈ ਮਦਦ ਜਿਹੜੀ ਉਹਨਾਂ ਲੋਕਾਂ ਨੂੰ ਨਹੀਂ ਮਿਲੀ। ਉਹਨਾਂ ਨੇ ਆਪਦੇ ਤੌਰ ਤੇ ਕਾਰ ਸੇਵਾ ਵਾਲੇ ਸੰਤਾਂ ਦੀ ਹਮਾਇਤ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਸਤਲੁਜ ਦਰਿਆ ਦੇ ਬੰਨ੍ਹ ਨੂੰ ਪੂਰ ਲਿੱਤਾ ਹੈ। ਤੇ ਅੱਗੇ ਜੇਕਰ ਪਾਣੀ ਹੋਰ ਆ ਜਾਂਦਾ ਹੈ ਤਾਂ ਦਰਿਆ ਹੈ ਜਿਹੜਾ ਉਹ ਵੱਸੋਂ ਬਾਹਰ ਹੋ ਸਕਦਾ ਹੈ। ਇਸੇ ਤਰ੍ਹਾਂ ਹੀ ਸੁਖਨਾ ਲੀਕ ਦੇ ਉੱਤੋਂ ਜੇਕਰ ਜ਼ਿਆਦਾ ਹੋਰ ਪਾਣੀ ਛੱਡਿਆ ਜਾਂਦਾ ਤਾਂ ਇਹ ਘੱਗਰ ਦਰਿਆ ਵੀ ਜਿਹੜਾ ਆਪਣੇ ਵੱਸ ਤੋਂ ਬਾਹਰ ਹੋ ਕੇ ਲੋਕਾਂ ਦਾ ਨੁਕਸਾਨ, ਕਿਸਾਨਾਂ ਦਾ ਨੁਕਸਾਨ, ਪਿੰਡਾਂ ਦਾ ਨੁਕਸਾਨ ਕਰ ਸਕਦਾ, ਕਿਉਂਕਿ ਸ਼ਤਰਾਣੇ ਹਲਕੇ ਦਾ ਏਰੀਆ ਜਿਹੜਾ, ਇਸ ਏਰੀਏ ਦੇ ਘੱਗਰ ਦੇ ਨੇੜੇ ਤੇੜੇ ਬਹੁਤ ਛੋਟੇ ਛੋਟੇ ਪਿੰਡ ਨੇ ਜਿਹੜੇ ਪੈਂਦੇ ਨੇ। ਤੁਸੀਂ ਦੇਖ ਸਕਦੇ ਹੋ ਲਾਣੇ ਪਿੰਡ ਕੋਲ ਖੜ੍ਹੇ ਹਾਂ ਇਸ ਟਾਈਮ ਅਸੀਂ। ਇਹ ਵੀ ਪਿੰਡ ਦੇ ਬਿਲਕੁਲ ਘੱਗਰ ਦੇ ਉੱਪਰ ਹੈ ਤੇ ਇਸੇ ਤਰ੍ਹਾਂ ਹੋਰ ਵੀ ਬਹੁਤ ਪਿੰਡ ਨੇ ਜਿਹੜੇ ਘੱਗਰ ਦੇ ਉੱਤੇ ਆਉਂਦੇ ਨੇ, ਜਿਨ੍ਹਾਂ ਨੂੰ ਇਹ ਦਰਿਆ ਘੱਗਰ ਹੈ ਜਿਹੜਾ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਉੱਪਰ ਤੱਕ ਪਾਣੀ ਆਇਆ ਹੋਇਆ ਸੀ, ਜਿਹੜਾ ਘੱਟੋ ਘੱਟ 4 ਫੁੱਟ ਵਾਂਗੂ ਪਾਣੀ ਉਤਰ ਚੁੱਕਿਆ ਹੈ। ਇੱਥੋਂ ਪਤਾ ਲੱਗਦਾ ਕਿ ਪਾਣੀ ਹੈ ਜਿਹੜਾ 4 ਫੁੱਟ ਉਤਰ ਚੁੱਕਿਆ ਹੈ। ਤੇ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਇਸ ਵਾਰ ਵਾਹਿਗੁਰੂ ਸੁੱਖ ਰੱਖੇ, ਕਿਉਂਕਿ ਪਿਛਲੇ ਸਾਲ ਬਹੁਤ ਜ਼ਿਆਦਾ ਨੁਕਸਾਨ ਹੈ ਜਿਹੜਾ, ਪਾਣੀ ਹੈ ਜਿਹੜਾ ਇੰਨਾ ਜ਼ਿਆਦਾ ਆਇਆ ਸੀ ਕਿ ਇਹ ਘੱਗਰ ਟੁੱਟ ਕੇ ਪਾਣੀ ਜਿਹੜਾ ਸ਼ਤਰਾਣੇ ਪਿੰਡ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਸੀ ਤੇ ਪਿੰਡ ਦੇ ਆਲੇ ਦੁਆਲੇ ਦੀ ਪਾਣੀ ਘੁੰਮ ਗਿਆ ਸੀ। ਤਾਂ ਇਸ ਵਾਰ ਅਰਦਾਸ ਕਰਦੇ ਹਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਜਿਹੜਾ ਇਹ ਘੱਗਰ ਹੈ, ਇਹ ਅੰਦਰ ਅੰਦਰ ਹੀ ਚੱਲੇ।
ਤਾਂ ਕਿ ਲੋਕਾਂ ਦਾ ਜਿਹੜਾ ਫਸਲਾਂ ਨੇ ਜਿਹੜੀਆਂ ਹੁਣ ਪੱਕਣ ਤੇ ਆਈਆਂ ਹੋਈਆਂ ਨੇ, ਇਹਨਾਂ ਦਾ ਨੁਕਸਾਨ ਹੋਣੋਂ ਬਚ ਸਕੇ। ਤੇ ਇੱਕ ਵੀ ਹੋਰ ਗੱਲ ਕਰਾਂਗੇ ਦੋਸਤੋ, ਇਸ ਟਾਈਮ ਅਸੀਂ ਜਿਸ ਪੁਲ ਦੇ ਉੱਤੇ ਖੜ੍ਹੇ ਹਾਂ, ਇਹ ਪੁਲ ਹੈ ਜਿਹੜਾ ਕਾਰ ਸੇਵਾ ਵਾਲੇ ਸੰਤਾਂ ਵੱਲੋਂ, ਬਾਬਾ ਹਰਬੰਸ ਸਿੰਘ ਜੀ, ਬਾਬਾ ਬਖਸ਼ੀਸ਼ ਸਿੰਘ ਜੀ, ਇਹਨਾਂ ਵੱਲੋਂ ਲੋਕਾਂ ਵੱਲੋਂ ਦਿੱਤੀ ਦਾਨ ਰੂਪੀ ਪੂੰਜੀ ਦੇ ਨਾਲ ਇਹ ਜਿਹੜਾ 200 ਫੁੱਟ ਦੇ ਕਰੀਬ ਲੰਬਾ ਪੁਲ ਬਣਾਇਆ ਗਿਆ ਸੀ। ਇਹ ਪੁਲ ਹੈ ਜਿਹੜਾ ਘੱਟੋ ਘੱਟ 30, 35, 40 ਸਾਲ ਪੁਰਾਣਾ ਹੈ। 91, 92 ਦੇ ਦਹਾਕੇ, 90 ਦੇ ਦਹਾਕੇ ਵਿੱਚ ਇਹ ਪੁਲ ਬਣਾਇਆ ਗਿਆ ਸੀ। ਇਹਨਾਂ ਪਿੰਡਾਂ ਨੂੰ ਜੋੜਨ ਵਾਲਾ ਕੋਈ ਰਸਤਾ ਨਹੀਂ ਸੀ। ਜਦੋਂ ਘੱਗਰ ਦਾ ਪਾਣੀ ਥੱਲੇ ਆਉਂਦਾ ਸੀ, ਉਦੋਂ ਇੱਥੋਂ ਦੀ ਲੰਘ ਜਾਂਦੇ ਸੀ, ਪਰ ਜਦੋਂ ਘੱਗਰ ਦੇ ਵਿੱਚ ਪਾਣੀ ਆਉਂਦਾ ਸੀ, ਉਸ ਟਾਈਮ ਇਹ ਲੋਕ ਬਹੁਤ ਉੱਤੋਂ ਦੀ ਘੁੰਮ ਕੇ ਖਨੌਰੀ ਹੋ ਕੇ ਇਹਨਾਂ ਨੂੰ ਆਉਣਾ ਪੈਂਦਾ ਸੀ ਜਾਂ ਚੀਕਾ ਹੋ ਕੇ ਆਉਣਾ ਪੈਂਦਾ ਸੀ। ਇਹ ਘੱਗਰ ਦਾ ਪੁਲ ਹੈ ਜਿਹੜਾ ਬਣਾਉਣ ਦੇ ਨਾਲ ਇੱਕ ਨਹੀਂ, ਇਹੋ ਜਿਹੇ ਅਨੇਕਾਂ ਪੁਲ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਬਣਾਏ ਗਏ ਨੇ। ਅਸੀਂ ਕਹਿ ਦਿੰਦੇ ਹਾਂ ਕਾਰ ਸੇਵਾ ਵਾਲੇ ਬਾਬੇ ਇੱਥੋਂ ਇੰਨੀਆਂ ਕਣਕ ਦੀਆਂ ਬੋਰੀਆਂ ਲੈ ਗਏ, ਆਹ ਲੈ ਗਏ, ਵਾਹ ਲੈ ਗਏ, ਪਰ ਇਹ ਪੈਸਾ ਲੱਗਿਆ ਹੋਇਆ ਜਿਹੜਾ ਮੁੱਦਤਾਂ ਤੱਕ ਦਿਸਦਾ ਰਹਿੰਦਾ ਕਿ ਕਾਰ ਸੇਵਾ ਵਾਲੇ ਸੰਤਾਂ ਨੇ ਜੇ ਇਹ ਕੰਮ ਨਾ ਕਰਿਆ ਹੁੰਦਾ ਤਾਂ ਅੱਜ ਵੀ ਇਹ ਰਸਤਾ ਜਿਹੜਾ ਬੰਦ ਹੋਣਾ ਸੀ। ਜੁੜੇ ਰਹੋ D11 news Punjab ਦੇ ਨਾਲ, ਅਸੀਂ ਤੁਹਾਨੂੰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ।